ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੱਗੀ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ।
ਅਸੀਂ ਹੈਗੇ ਬਾਈ, ਇਹ ਤਾਂ ਇਹ ਇਹ ਸਾਡਾ ਇਹ ਸਾਡੇ ਝੂਠਾ ਇਲਜ਼ਾਮ ਲਾ ਰਹੇ ਨੇਗੇ, ਅਸੀਂ ਕੋਈ ਬਿੱਲ ਨਹੀਂ ਹੈਗੇ ਉੱਥੇ।
ਸਾਡਾ ਕੰਮ ਕਹਿੰਦੇ ਭਾਈ ਗਿਣਤੀ ਚ ਨਹੀਂ ਹੈਗਾ ਦੇ ਘਰ ਦੇ ਸਾਡਾ ਕੰਮ ਗਿਣਤੀ ਚ ਨਹੀਂ ਕਰਦੇ।
ਹਾਂ, ਸਾਨੂੰ ਹਜੇ ਸਾਨੂੰ ਗਿਣ ਨਹੀਂ ਰਹੇ, ਗਿਣਤੀ 'ਚ ਕੰਮ ਕਰਦੇ ਨੇ ਜੇ।
ਨਹੀਂ ਨਹੀਂ, ਇਹ ਵਿਚਾਰੇ ਕੰਮ ਕਰਦੇ ਨੇ, ਇਹ ਵਿਚਾਰੇ ਕੰਮ ਕਰਦੇ ਨੇ। ਸਾਰੇ ਜਣੇ ਅਰਦਾਸਾਂ ਕਰਨੀ, ਅਰਦਾਸ ਕਰਨੀ ਵੀ ਇਹਨਾਂ ਦਾ ਕੰਮ ਚੱਲੇ, ਪਰ ਇਹਨਾਂ ਦਾ ਕੰਮ ਹਜੇ ਚੱਲ ਨਹੀਂ ਰਿਹਾ। ਅੱਜ ਕੱਲ੍ਹ ਦਾ ਨਹੀਂ, ਕਈ ਸਾਲਾਂ ਦਾ ਹੀ ਨਹੀਂ ਚੱਲ ਰਿਹਾ ਹੈਗਾ। ਕਈ ਸਾਲ ਹੋ ਗਏ, ਬਹੁਤ ਸਟਰਗਲ ਕਰ ਰਹੇ ਨੇ ਵਿਚਾਰੇ ਇਹ ਆਪਦੀ ਫੀਲਡ ਦੇ ਵਿੱਚ।
ਸਹੀ ਗੱਲ।
ਸੋ ਇਹਨਾਂ ਤੋਂ ਸਿੱਖੋ ਕੁਛ ਸਾਰੇ ਜਣੇ। ਜਿਹੜੀ ਵੀ ਆਪਾਂ ਚੀਜ਼ ਨੂੰ, ਕਿਸੇ ਵੀ ਕੰਮ ਨੂੰ ਜਦੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ, ਉਹਨੂੰ ਮਤਲਬ ਸਿਰੇ ਲਾ ਕੇ ਛੱਡੋ।
ਉਧਰ ਹੀ
ਉਸ ਤੋਂ ਪਹਿਲਾਂ ਵਿੱਚ ਵਿਚਾਲੇ ਕਰਕੇ ਮਤਲਬ ਗਿਵ ਅਪ ਨਾ ਕਰਿਆ ਕਰੋ। ਗਿਵ ਅਪ ਆਪਾਂ ਕਰ ਤਾਂ ਦਿੰਦੇ ਹੈਗੇ, ਪਰ ਫਿਰ ਦੂਸਰੇ ਕੰਮ 'ਚ, ਦੂਸਰੀ ਜਗ੍ਹਾ 'ਚ ਜਾਣ 'ਚ ਆਪਾਂ ਨੂੰ ਉਸ ਤੋਂ ਵੀ ਵੱਧ ਸਟਰਗਲ ਕਰਨੀ ਪੈਂਦੀ ਹੈ। ਸੋ ਜਿਹੜੀ ਫੀਲਡ ਦੇ ਵਿੱਚ ਕੋਈ ਵੀ ਸਟਰਗਲ ਕਰ ਰਿਹਾ, ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ਣ। ਸੋ ਇਹ ਆਪਣੇ ਭਰਾ ਲੱਗ ਰਹੇ ਨੇ ਆਪਣਾ ਕੰਮ ਕਰਨ।
ਹਾਂ, ਕਿਸੇ ਤੇ ਛੇਤੀ ਤਰੱਕੀਆਂ ਮਿਲਦੀਆਂ, ਕਿਸੇ ਤੇ ਲੇਟ ਮਿਲਦੀਆਂ।
ਸੋ ਬਾਕੀ ਜੇ ਕਿਸੇ ਨੂੰ ਗਾਣਾ ਗੂਣਾ ਵਗੈਰਾ ਚਾਹੀਦਾ ਹੋਵੇ, ਉਹ ਇਹਨਾਂ ਤੋਂ ਲਿਖਾ ਸਕਦਾ ਹੈ। ਜੇ ਫਿਰ ਤੁਸੀਂ ਮਤਲਬ ਮੈਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ, ਜੇ ਕਿਸੇ ਨੂੰ ਕੁਛ ਇਸ ਤਰ੍ਹਾਂ ਦਾ ਕੋਈ Song related ਤੁਸੀਂ ਕੋਈ ਵੀ ਮਤਲਬ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਸੱਚੀ ਕਹਿ ਰਹੀ, ਬਹੁਤ ਬੈਸਟ ਐਡਵਾਈਸ ਦੇਣਗੇ। ਇਹਨਾਂ ਦਾ ਆਪਣਾ ਇੱਕ ਸਟੂਡੀਓ ਵੀ ਹੈ, ਸਟੂਡੀਓ ਵੀ ਹੈ। ਸੋ ਜੇ ਕਿਸੇ ਨੇ ਵੀ ਗੱਲ ਕਰਨੀ ਤਾਂ ਤੁਸੀਂ ਮੈਨੂੰ ਕਮੈਂਟ ਕਰ
ਚਾਹ ਬਣਾ ਲਾ ਪੁੱਤ ਕੁੱਟ
ਨਾ ਨਹੀਂ, ਚਾਹ ਨਹੀਂ, ਮੈਂ ਚਾਹ ਪੀ ਜਾਂਦਾ ਮੈਂ।
ਸਕਦੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਆਪਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਇਹਨਾਂ ਦਾ ਨੰਬਰ ਮੈਂਸ਼ਨ ਕਰ ਦਾਂਗੇ, ਜੇ ਕਿਸੇ ਨੇ ਕੋਈ ਗੱਲ ਕਰਨੀ ਹੋਵੇ।
ਅਰਸ਼ ਦਾ ਮਾੜਾ ਜਿਹਾ ਨੰਬਰ ਦੇ ਕੇ ਜਾਈਏ।
ਉਹ ਤਾਂ ਉੱਥੇ ਹੁੰਦਾ ਪਤਾ ਮੈਨੂੰ। ਓਕੇ ਗਾਇਸ, ਚੱਲੇ ਮੋਹਾਲੀ ਨੂੰ।
ਹਾਂ ਗਾਇਸ, ਚੱਲੇ ਮੋਹਾਲੀ ਨੂੰ। ਤੂੰ ਕਿਵੇਂ ਭੋਲਾ ਜਿਹਾ ਬਣਿਆ ਬੈਠਾ ਹੈ?
ਫੜਾ ਫੋਨ ਦੂਜਾ ਫੋਨ
ਦੀਦੀ ਫੋਨ ਫੜਾ ਦੋ।
ਨੰਬਰ ਫੀਡ ਕਰੀ ਹੁੰਦਾ
ਕਿਹਦਾ?
ਉਹਦਾ, ਅਰਸ਼ ਦਾ। ਮੈਂ ਤਾਂ ਦੇਖੋ ਗੋਡਾ ਜਿਹੜੀ ਜਾਨ ਨਿਕਲਣ ਵਾਲੀ ਹੋ ਰਹੀ।
ਫੜਾ।
ਲੈ ਉਹਨੂੰ। तुम कैसे भोले बने बैठे हो?
ਇਹ ਭੋਲਾ ਭਗਤ ਵਿਚਾਰਾ,
तुम इतने भोले हो तो नहीं।
ਇਹ ਤਾਂ ਹੈ ਹੀ ਭੋਲਾ ਵਿਚਾਰਾ।
ਹਾਂ
ਇਹ ਤਾਂ ਜਦੋਂ ਰਲ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ, ਉਹਦੀ ਉਹ ਕਰਦੇ ਨੇ।
ਹੋਰ ਬੇਬੇ।
ਹਾਂ, ਉਦੋਂ ਵੱਧ ਕਰ ਉਹ ਜ਼ਿਆਦਾ ਤੇਜ਼ ਹੋ ਰਿਹਾ ਹੁਣ,
ਹਾਂ
ਨੋਨੀ ਹਾਂ, ਕੱਲਾ ਹੀ ਉਹ ਬਣਦਾ ਤੇ ਹੁਣ।
ਬਾਲਾ ਹੀ ਜ਼ਿਆਦਾ ਹੋ ਰਿਹਾ ਬਾਈ ਉਹ ਤਾਂ।
ਆ ਹੁਣ ਜ਼ਿਆਦੇ ਹੋ ਗਿਆ ਦੀਦੀ, ਪਹਿਲਾਂ ਸਿਆਣਾ ਸੀ।
ਹੂੰ, ਹੁਣ ਜ਼ਿਆਦਾ
ਹਾਂ, ਪਹਿਲਾਂ ਇਹ ਚੌੜ ਕਰਦਾ ਸੀ, ਹੁਣ ਇਹ ਸਿਆਣਾ ਹੋ ਰਿਹਾ।
ਹਾਂ।
ਇਹ ਸਿਆਣਾ। ਓਏ ਵਿਚਾਰੇ ਵਾਂਗੂ ਉਹ ਨਿੱਕੂ, ਇੱਜ਼ਤ ਹੋ ਗਈ, ਇੱਜ਼ਤ।
ਨਿੱਕੂ ਲੈ ਦੇਖਦੇ ਆਂ, ਮੈਂ ਤੇਰੇ ਕੰਨੀ ਐ ਕਰੂ ਐ ਤਾੜੀ ਮਾਰ ਕੇ ਦਿਖਾ।
ਲੱਤ ਕਿੱਧਰ ਭੱਗ ਗਿਆ? ਲੱਤ।
ਬਾਂਹ ਤੇ ਮਾਰੀ, ਹੱਥ ਤੇ ਮਾਰ। ਓ ਸਹੀ ਮਾਰਤੀ। ਹੁਣ ਮੈਂ ਤੇਰੇ ਇੱਕ ਗੱਲ ਤੇ ਮਾਰ। ਹਾਈ, ਬੂਟ ਜਰਾਬਾਂ ਪਾ ਕੇ ਜਾਣ ਲੱਗੀ ਆ ਬਾਹਰ, ਇਹ ਗੇੜਾ ਕਢਾਉਣ, ਹਨਾ ਮੰਮਾ?
ਹਾਂ, ਤੇ ਬਾਹਰ ਕਢਾ ਕੇ ਲਿਆਉਂਗੀ ਜਿਹੜਾ ਕਹਿੰਦੇ ਨੇ ਬਾਹਰ ਹੀ ਨਹੀਂ ਕੱਢੀ।
ਹਮ,
ਕਹਿੰਦੇ ਦਿਨ ਹੋ ਗਏ, ਮੈਂ ਕਿਹਾ ਬਾਹਰ ਹੀ ਨਹੀਂ ਕੱਢੀ।
ਹਮ। ओ बाहर चलेंगे, बाहर चलेंगे।
ਨੀਚੇ ਵੀ ਚੜ ਗਈ।
हैं, ਪਹਿਲੇ ਨੀਚੇ ਤਾਂ ਕਰ ਦੇ।
ਕੋਈ ਨਾ, ਕਰ ਦਿੰਦੀ ਆ।
ਲੈ ਮੈਂ ਦੇਖਾਂ ਵਿੱਚ ਕਿਹਨੂੰ। ਹਾਏ,
ਪੱਕ ਚ ਗਈ।
ਕਿੰਨਾ ਉੱਚੇ ਹੋਣ ਵਾਲਾ ਕੰਮ ਨਾ ਮੁੱਕ।
ਹੋਰ
ਹਾਏ,
ਦੀਦੀ ਨੂੰ ਕਿੰਨਾ ਔਖਾ ਲੱਗ ਰਿਹਾ।
ਬੂਟ ਪਾਉਣੇ ਹੋਰ।
ਹੂੰ ਫੋਨ ਦੇਖਣ ਨੂੰ ਦੀਦੀ ਨੂੰ ਔਖਾ ਨਹੀਂ ਲੱਗਦਾ।
ਨਾ ਫੋਨ ਨਹੀਂ ਖਰਾਬ। ਫੋਨ ਤਾਂ ਦੇਖ ਕੇ ਖੁਸ਼ੀ ਬਹੁਤ ਹੁੰਦੀ ਹੈ ਮੈਨੂੰ, ਚਾਹੇ ਮੈਂ ਦੁਖੀ ਹੋਵਾਂ ਤਾਂ ਮੈਨੂੰ ਚਾਅ ਚੜ ਜਾਂਦਾ। ਦੱਸੋ ਕਿਉਂ?
ਕਿੱਥੇ ਫਸ ਰਹੀ ਹੈ ਪਜਾਮੇ ਤੇ ਕਰੀ ਮਰ ਜਾ।
ਪਤਾ ਕਿਉਂ? ਕਿਉਂਕਿ ਮੈਨੂੰ ਨਾ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਮੈਂ ਜਾ ਕੇ ਦੇਖਦੀ ਨਾ ਵੀ ਇੰਨੇ ਵਿਊ, ਇੰਨੇ ਕਮੈਂਟ, ਲੱਖ ਤੇ ਵੀਡੀਓ, ਮਿਲੀਅਨ ਤੇ ਵੀਡੀਓ। ਆਹਾ, ਮੈਂ ਕਹਿੰਦੀ ਜਿਹੜੀ ਵੀਡੀਓ ਵਾਇਰਲ ਜਾਂਦੀ ਹੈ ਨਾ, ਜਿਹੜੀ ਮਤਲਬ ਤੂੰ ਐ ਲਾ ਲੈ ਵਾਇਰਲ, ਮਤਲਬ ਜਿਹੜੀ ਲੱਖ ਤੱਕ ਵੀ ਵਗ ਗਈ, ਓਏ ਮੈਂ ਤਾਂ ਲੱਖ ਦੇਖ ਕੇ ਵੀ ਚਾਅ ਚੜ ਗਿਆ। ਹੁਣ ਤਾਂ ਜਦੋਂ ਮਿਲੀਅਨ ਚ ਵੀ ਜਾਂਦੇ ਨੇ, ਉਹ ਪਹਿਲਾਂ ਤਾਂ ਮੈਂ ਸੋਚਣਾ ਦਸ ਲੱਖ ਬੰਦੇ ਨੇ ਮੇਰੀ ਵੀਡੀਓ ਦੇਖ ਲਈ।
ਦਸ ਲੱਖ ਇੰਨੇ ਜਣੇ ਰਿਸ਼ਤਾ ਚਲਾਉਂਦੇ ਨੇ ਦੀਦੀ।
ਹਾਂ, ਦਸ ਲੱਖ ਨਹੀਂ, ਇੰਨੇ ਜਣੇ ਇਕੱਲੇ ਥੋੜ੍ਹੇ ਚਲਾਉਂਦੇ ਨੇ। ਦਸ ਲੱਖ ਤਾਂ ਇੱਕ ਮਿਲੀਅਨ ਦਾ ਬਣਦਾ। ਇੱਕ ਵੀਡੀਓ ਮੇਰੀ ਦਸ ਮਿਲੀਅਨ ਤੇ ਹੈ, ਜਾਣੀ ਕਿ ਇੱਕ ਕਰੋੜ ਵਿਊ, ਹਨਾ?
ਮੈਨੂੰ ਤਾਂ
ਇੰਨੀ ਖੁਸ਼ੀ ਹੁੰਦੀ ਮੈਨੂੰ। ਕੀ ਕਰ ਰੱਖਿਆ? ਦੱਬ ਕਾਹਤੋਂ ਰੱਖਿਆ?
ਮੈਨੂੰ ਤਾਂ ਆਪ ਹੀ ਨੀ ਸਮਝ ਆ ਰਹੀ ਕਾਹਤੋਂ ਨਹੀਂ ਪੈ ਰਿਹਾ।
ਲੈ, ਵਿੱਚ ਦਾ ਆਲਾ ਪਿਛਲਾ ਸਾਈਡ ਤਾਂ ਉਹਦੇ ਵਿੱਚ ਦੱਬ
ਅੱਛਾ, ਵਿੱਚ ਦਬ ਗਈ।
ਆਹ ਦੇਖੋ ਦੀਦੀ, ਪੈ ਗਿਆ,
ਪੈ ਗਿਆ? ਨਹੀਂ ਪਿਆ।
ਪੈ ਗਿਆ ਦੀਦੀ।
ਪੈ ਗਿਆ।
ਮੇਰੀ ਜ਼ੁਬਾਨ ਹੈ ਦੀਦੀ, ਮੇਰੀ ਜ਼ੁਬਾਨ ਕਦੇ ਝੂਠ ਨਹੀਂ ਜਾਂਦੀ।
ਆਪ आपकी जबान है।
आपकी जुबान है।
आपके भाई की।
ਯੈਸ।
तो फिर वही पड़ गया होगा। तो अब भाई हमें चलना भी होगा। ठंड लगेगी बाहर तो ठंड लगूगी लगे बाहर।
हाँ, चल कुर्ती।
ਠੀਕ ਹੈ। ਹਾਏ, ਬਾਹਾਂ ਵੀ ਉੱਤੇ ਚੜ੍ਹ ਬੈਠੀਆਂ ਹੋਣ, ਮੈਂ ਤਾਂ ਦਿਮਾਗ ਦਾ ਬਣਾਈ ਬੈਠੀ ਹਾਂ। ਚਲੋ ਆ ਹਮ ਚਲੇ ਬਾਹਰ ਘੂਮਨੇ। ਹਾਏ, ਮੇਰੀ ਆ ਸਲਵਾਰ ਸੈੱਟ ਕਰੀ। ਨਹੀਂ।
ਸਿੱਧੇ ਕਰ ਦੋਨੇ ਪੈਰ, ਦੋਨੇ ਪੈਰ।
ਹਾਏ, ਮੈਨੂੰ ਤਾਂ ਐਂ ਲੱਗੀ ਜਾਂਦਾ ਬੂਟ ਪਾ ਕੇ ਮੈਨੂੰ ਤਾਂ ਤੁਰਿਆ ਨਹੀਂ ਜਾਂਦਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਇੱਟਾਂ ਜਿਹੀਆਂ ਬੰਨ੍ਹਤੀਆਂ ਹੋਣ।
ਇੱਟਾਂ ਇੱਟਾਂ ਨਾਲ ਜੂਵੀ ਵੀ ਨਹੀਂ ਤਰਿਆ ਜਾਣਾ ਦੀਦੀ।
ਹਾਏ, ਮੈਨੂੰ ਤਾਂ ਇੱਟਾਂ ਵਰਗੇ ਲੱਗਦੇ ਨੇ।
ਜਿੰਨਾ ਦੀਦੀ
ਪਾਇਆ ਕਰ ਠੰਡ ਚ, ਹੋਰ ਦੱਸ।
ਦੀਦੀ ਜਿੰਨਾ ਇੱਟ ਚ ਭਰ ਹੋਊਗਾ, ਉਹਨਾਂ ਤਾਂ ਤੁਹਾਡੇ ਚ ਵੀ ਨਹੀਂ ਹੋਣਾ ਹੋਊਗਾ ਦੀਦੀ ਕਹਣਾ।
ਇਹ ਤਾਂ ਬੂਟ ਮੇਰੇ ਬਹੁਤ ਹਲਕੇ ਨੇ। ਹਾਂ, ਕਿਆ ਹਾਏ, ਮੇਰੇ ਤਾਂ ਇੱਟਾਂ ਵਰਗੇ ਲੱਗ ਰਹੇ ਹੋਏ ਮੇਰੇ ਪੈਰ।
ਆਈ, ਮੇਰੇ ਗੋਡਾ ਦੁਖਦਾ।
ਮੈਨੂੰ ਤਾਂ ਨਾ ਬੂਟ ਪਾਉਣ ਦੀ ਆਦਤ ਪੈ ਰਹੀ ਹੈ। ਮੈਨੂੰ ਤਾਂ ਚੱਪਲਾਂ ਨਾਲ ਜਰਾਬਾਂ ਹੀ ਠੀਕ ਲੱਗਦੀਆਂ ਨੇ।
ਨਹੀਂ, ਸੋਹਣੇ ਲੱਗਦੇ ਨੇ ਬੂਟ ਬਹੁਤ।
ਸੋਹਣੇ ਥੋੜੂ ਮੰਮੀ।
ਫਿਰ ਫਿਰ ਪੈਰ ਕਿਉਂ ਕਰਦੀ ਆ?
ਐਵੇਂ
ਪਹਿਲਾਂ
ਮੈਂ ਐਂ ਕਹਿ ਰਹੀ ਹਾਂ ਵੀ ਭਾਰੀ ਲੱਗਦੇ ਨੇ। ਹਾਏ ਹਾਏ, ਪੈਰ।
ਮੇਰਾ ਗੋਡਾ ਦੁਖਦਾ ਹੈ।
ਤੇਰਾ ਵੀ ਗੋਡਾ ਦੁਖਦਾ?
ਆਏ ਹੋਰ।
ਤੂੰ ਕਿਤੇ ਮੈਨੂੰ ਨਾ ਦੇਖਦੀ, ਤੂੰ ਕਿਤੇ ਮੈਨੂੰ ਨਾ ਦੇਖ। ਆਏ ਨੀ ਕਹਿ ਰਹੀ ਮੈਂ ਕਿਤੇ ਤੈਨੂੰ ਨਾ ਦੇਖਦਾ। ਲਓ ਜੀ ਲਓ, ਆਪਾਂ ਚੱਲਦੇ ਹਾਂ ਬਾਹਰ ਨੂੰ। ਓਹ ਓ ਮਾਈ ਵੀਲਚੇਅਰ ਮਾਈ ਬਾਈ।
ਆ ਮਰ ਕੇ ਗੋਡਾ ਦੁਖਦਾ ਹੈ।
ਇੰਨਾ ਦੁਖਦਾ?
ਹੋਰ ਬਹੁਤ ਜ਼ਿਆਦਾ ਦੁਖਦਾ ਹੈ।
ਹਾਏ, ਮੈਂ ਤਾਂ ਨਹੀਂ ਕੁਛ ਕੀਤਾ ਹੈਗਾ। ਮੇਰੇ ਮੇਰੇ ਕੰਨੀ ਨਾ ਦੇਖ।
ਨਿੱਕੂ ਪਤਾ ਮਾਸੀ ਕਹਿੰਦਾ ਜੇ ਤੇਰਾ ਗੋਡਾ ਦੁਖਦਾ ਕਹਿੰਦਾ ਦੁੱਧ ਲੈਣ ਜਾਣਾ ਤੈਂ, ਕਹਿੰਦਾ ਤੂੰ ਪਹਿਲਾਂ ਵੀਲਚੇਅਰ ਤੇ ਬੈਠ ਜਾ, ਕਹਿੰਦਾ ਮੈਂ ਤਾਂ ਚੱਲਾਂ।
ਹਾਏ, ਕਈ ਕਈ ਚ ਗੱਲਾਂ ਆਉਂਦੀਆਂ ਨੇ ਇਹਨਾਂ ਨੂੰ।
ਕਹਿੰਦਾ ਲੈ ਕੇ ਕਹਿੰਦਾ ਲੈ ਕੇ ਆਵਾਂ।
ਉਹ ਤਾਂ ਮੰਮੀ ਪ੍ਰਿੰਸ ਨੂੰ ਸਾਰਾ ਦਿਨ ਕਰੀ ਜਾਊ। ਪ੍ਰਿੰਸ ਕਿਤੇ ਵੀ ਜਾਂਦਾ, ਓਏ ਉੱਥੇ ਬਹਿ ਜਾ। ਹੁਣ ਤਾਂ ਐਂ ਲੱਗਦਾ ਵੀ ਜਮਾਂ ਇਹ ਤਾਂ ਗੱਡੀ ਆ ਬਸ, ਜਿੱਥੇ ਤੁਰਿਆ ਨੀ ਜਾਂਦਾ ਬਹਿ ਜਾਊ। ਹਾਏ ਹਾਏ, ਮੈਂ ਤਾਂ ਮੈਨੂੰ ਤਾਂ ਸੱਚੀਓ ਹੀ ਬੂਟ ਐਂ ਲੱਗ ਰਿਹਾ ਇੱਟਾਂ ਹੋਣ।
ਗੋਡਾ ਦੁਖਦਾ, ਇਹ ਜ਼ੋਰ ਲਗਾਉਂਦੀਆਂ ਨੇ, ਨਾਲੇ ਤਾਂ ਟਾਇਰ ਖਰਾਬ ਹੁੰਦੇ ਨੇ, ਨਾਲੇ ਆਏ ਲੋਕ ਗੰਦਾ ਭਜਾ ਕੇ ਕੰਧ ਦਾ ਚੱਕ।
ਮੇਰਾ ਕੋਟ, ਉਹ ਕੋਟ ਨਹੀਂ ਤਾਂ ਸੌਰੀ ਜੈਕਟ।
ਪ੍ਰਿੰਸ, ਉਹ ਜੈਕਟ ਚ ਤਾਂ ਆਪਣਾ ਬਣ ਗਿਆ ਵਲੌਗ, ਹਨਾ?
ਹਾਂ, ਉਹ ਚ।
ਕਿੱਡੀ ਸੋਹਣੀ ਲੱਗ ਰਹੀ ਸੀ ਉਹਨੂੰ ਪਾਈ ਵੀ।
ਹਾਂ।
ਅਰੇ ਭਾਈ, ਹਮ ਚਲੇ।
ਤੜਕੇ ਦਾ ਤਾਂ ਮੇਰਾ ਕੱਲਾ ਗੋਡਾ ਦੁਖਦਾ ਸੀ, ਹੁਣ ਤਾਂ ਸਣੇ ਪਿੰਜਰੇ ਚ ਦਰਦ ਹੋਈ ਜਾਂਦਾ।
ਪਰ ਤੂੰ ਰਹਿਣ ਦੇ, ਆਪਾਂ ਬਾਹਰ ਨਹੀਂ ਜਾਂਦੇ, ਕੱਲ੍ਹ ਨੂੰ ਵਗ ਜਾਂਗੇ ਬਾਹਰੇ।
ਨਾ ਦਬਾ ਲਿਆ ਗੇੜਾ, ਕੁਛ ਨਹੀਂ ਹੁੰਦਾ।
ਰਹਿਣ ਦੇ, ਰਹਿਣ ਦੇ ਫਿਰ।
ਆਏ ਮੈਨੂੰ ਤਾਂ ਆਪ ਹੀ ਸਾਰਾ ਵੀਲਚੇਅਰ ਨਾਲ ਹੀ ਤੁਰਿਆ।
ਨਹੀਂ ਮੰਮੀ, ਰਹਿਣ ਦੇ, ਕਿਉਂ ਧੱਕਾ ਕਰਨਾ ਹੈਗਾ? ਪਹਿਲਾਂ ਉਹਦਾ ਬਾਹਰ ਕੱਢ।
ਹੋਰ ਬੇਬੇ।
ਆਈ ਨਹੀਂ, ਪਟਾਕਾ ਤਾਂ ਨਿਕਲ ਗਿਆ ਐਂ ਕਰਕੇ, ਐਂ ਐਂ ਤਾਂ ਸਿੱਧੀ ਨਹੀਂ ਹੁੰਦੀ ਤੇ
ਨਹੀਂ ਲੈ, ਫਿਰ ਦੋ ਗੇੜੇ ਉਂਝ ਦਬਾਉਣੇ ਬੀੜੀ ਚ ਦਬਾ ਦੇ, ਬਾਹਰ ਕੱਢਾਂਗੀ, ਐਡੀ ਜ਼ੋਰ ਲੱਗੂਗਾ ਉੱਥੇ ਇੱਟਾਂ ਕੋਲੋਂ।
ਕੱਲ੍ਹ ਕਰ ਲਾਂਗੇ।
ਹਾਂ, ਕੱਲ੍ਹ ਨੂੰ ਕਰ ਲਾਂਗੇ। ਹੁਣ ਆਪਾਂ ਸਾਈਕਲ ਚਲਾ ਲੈਂਦੇ ਹਾਂ। ਹੋ ਹਨਾ, ਸਾਈਕਲ ਚਲਾਉਂਦੇ ਹਾਂ ਜਾਂ ਐਕਸਰਸਾਈਜ਼ ਕਰ। ਮੰਮੀ, ਚੱਲ ਪਿੱਛੇ। ਬਈ ਸਾਡਾ ਬਾਹਰ ਜਾਣਾ ਕਹਿ ਬਾਹਰ ਘੁੰਮਣ ਨਹੀਂ, ਕੈਂਸਲ ਨਹੀਂ ਹੋਇਆ। ਬਾਹਰ ਘੁੰਮ ਕੇ ਆਇਆ, ਬਹੁਤ ਜ਼ਿਆਦਾ ਮਜ਼ਾ ਸੀ, ਬਹੁਤ ਇੰਜੋਏ ਕਰਿਆ। ਚਲੋ ਹੁਣ ਅਸੀਂ ਆ ਰਹੇ ਹਾਂ ਤੇ ਹੁਣ ਅਸੀਂ ਘਰੇ ਆ ਰਹੇ ਹੁਣ ਅਸੀਂ ਘਰੇ ਆ ਰਹੇ ਹਾਂਗੇ।
ਬਾਹਰ ਵਿਹੜੇ ਚ ਘੁੰਮ ਲਈ।
ਹੁਣ ਅਸੀਂ ਸਾਈਕਲ ਚਲਾਉਂਦੇ ਹਾਂ ਆਪਣਾ। ਉਹ ਦੇਖੀ ਆਪਣੇ, ਹਾਂ, ਮੇਰੇ ਪਾਂਡਾ ਵੀ ਉੱਤੇ ਸਿੱਟ ਰੱਖੇ, ਕਿੰਨਾ ਗੰਦਾ ਕਰਤਾ।
ਪਾਂਡਾ।
ਭਾਂਡੇ ਨਾਲ ਸਿੱਟ ਨਾ ਸਾਫ਼ ਕਰ।
ਧੋਤਾ ਹੋਇਆ।
ਨਾਲੇ ਇੱਥੇ ਤਾਂ ਵੈਸੇ ਚਿੱਟੇ ਤੋਂ ਦਾਗ ਨਹੀਂ ਉਤਰਦਾ। लो भाई, हमारी गाड़ी तो हो गई साफ, अभी ये गाड़ी चलेगी, है ना मम्मी? हमारी गाड़ी तो हो गई थी साफ साफ। ਦੇਖੋ, ਕਿੰਨੇ ਦਿਨ ਹੋ ਗਏ ਗੱਡੀ ਤੇ ਗੰਦ ਪੈ ਰਿਹਾ ਸੀ ਵਿਚਾਰੀ ਤੇ।
ਭਾਂਡੇ ਨਾਲ ਸਾਫ਼ ਕਰਤੀ ਫਿਰ ਸੀਟ।
ਮਾਰਦਾ ਭਾਂਡੇ ਤੇ ਜਦ ਦਾਗ ਪੈ ਜਾਣਾ, ਉਹ ਤਾਂ ਤੈਨੇ ਮਾਰਤੀ, ਪਤਾ ਨਹੀਂ ਕਿਵੇਂ। ਭਾਂਡੇ ਤੋਂ ਦਾਗ ਨਹੀਂ ਉਤਰਦਾ ਹੈਗਾ, ਉਹ ਤਾਂ ਮੈਨੂੰ ਬਹੁਤ ਧਿਆਨ ਰੱਖਦੀ ਹਾਂ ਮੈਂ ਉਹਦਾ, ਕਿਉਂਕਿ ਉਹ ਭਾਂਡਾ ਇੱਕੋ ਹੀ ਤਾਂ ਚੱਜ ਦਾ ਸੂਟ ਹੈ ਮੇਰੇ ਕੋਲ।
ਰੈੱਡ ਪਾਂਡਾ, ਰੈੱਡ ਐਂਡ ਨਾ ਪਿੰਕ ਐਂਡ ਆਹ ਪਿੰਕ ਐਂਡ ਵਾਈਟ ਪਾਂਡਾ।
हम्म। ओ, हम चलाए हैं हमारी गाड़ी, हम चले हैं हमारी गाड़ी पे। हाय बीबी, गाड़ी पे चढ़ेंगे कैसे? हाँ, ਰੱਸੀ ਅੱਜ ਵੀ ਤੋੜੀ ਪਈ ਹੈ।
ਕਿਹੜੀ?
ਉਹ ਦੇ ਉਹ ਪਰਲੀ।
ਹੋਰ ਇਹਨਾਂ ਜਵਾਕਾਂ ਜਿਹਾਂ ਨੇ ਉਹ ਕਰ ਰੱਖੀ ਹੋਈ
खड़ जाएंगे हम, हम खड़ जाएंगे, आप रस्सी को सेट करो।
ਸਟਾਰਟ।
देखो देखो, हम खड़े हैं। ਧਾਗਾ ਅੱਜ ਫੇਰ ਟੁੱਟ ਗਿਆ। ਜਵਾਕ ਪੁੱਠੇ ਕੰਮ ਕਰਨੋਂ ਹੀ ਨਹੀਂ ਹਟਦੇ। ਓਏ ਹੋਏ ਪ੍ਰਿੰਸ, ਤੈਨੂੰ ਮੈਂ ਖੜੀ ਹਾਂ ਲੱਗ ਰਹੀ ਹਾਂ ਮੈਂ ਬਿਮਾਰ ਆ, ਹਨਾ? ਜਮਾਂ ਨਹੀਂ ਲੱਗ ਰਹੀ ਨਾ।
ਬਿਲਕੁਲ ਵੀ
ਜੇ ਮੇਰਾ ਇੱਕ ਗੋਡਾ ਨਿਕਲ ਗਿਆ, ਨਾਲ ਦੀ ਨਾਲ ਮੁੱਦੇ ਹੋਣੇ ਚ ਜਾ
ਨਹੀਂ। ਨਾ ਬੁੱਧ ਮੂੰਹ ਤੇ ਗਾਣੂ ਜਾਉਂਗੇ ਜੀ।
ਹੈਂ।
ਹੈ।
ਇਹ ਕਿਤੇ ਮੈਨੂੰ ਡੇਗ ਨਾ ਦੇਈਂ। ਹਾਏ, ਹੁਣ ਡਰ ਜਿਹਾ ਲੱਗ
ਨਹੀਂ, ਡਰਨਾ ਕੀ ਹੈ? ਚੱਲ। ਤੂੰ ਇਹਨੂੰ ਹੱਥ ਪਾ ਦੋਨੀ, ਚੱਪ ਕਰ।
ਖੜ ਜਾ, ਲਾ ਪਹਿਲਾਂ ਮੇਰੇ ਤੂੰ ਮੇਰੇ ਇਹ ਵਾਰ ਵਾਰ ਮੂੰਹ ਤੇ ਆਈ ਜਾਂਦਾ ਤੇ ਮੈਨੂੰ ਡਰ ਲੱਗੀ ਜਾਂਦਾ ਗਾ, ਕਿਉਂਕਿ ਮੈਨੂੰ ਸ਼ਾਲ ਦਿਖਣ ਲੱਗ ਜਾਂਦਾ ਗਾ, ਇਹ ਦਿਖਣੋਂ ਹਟ ਜਾਂਦਾ।
ਸਾਲ।
ਸਾਈਕਲ। हम तो गिर जाएंगे।
ਹੋ ਗਈ।
हम्म, हाय, हम गिर जाएंगे ਮੰਮੀ ਨੇ ਫਿਰ।
ਹਾਂ, ਸਭ ਠੀਕ ਹੈ।
ਹਮ, ਹੋ ਗਈ, ਹੋ ਗਈ ਮੰਮੀ, ਠੀਕ ਆ। ਚੱਲ ਮੇਰੀ ਗੱਡੀ ਆਪੇ ਚੱਲ ਪਿਆ, ਬਸ ਜੇ ਐਕਸਰਸਾਈਜ਼ ਹੋ ਜਾਣੀ।
ਕੀ ਕਰ ਰੱਖਿਆ ਹੈ ਸਾਈਕਲ ਨੂੰ?
ਮੈਂ ਨਾ ਮੈਂ ਤਾਂ ਘੰਟਾ ਬਹਿ ਜਾ ਕਰਾਂ ਇਸ ਤੇ।
ਕੁਛ ਕਰ ਰੱਖਿਆ ਹੈ ਸਾਈਕਲ ਦਾ?
ਕੀ ਕਰ
ਗੇੜਾ ਹੀ ਨਹੀਂ ਆ ਰਿਹਾ ਜਮੀ ਚੱਕਾ।
ਅਰੇ ਵਾਹ, ਅਰੇ ਵਾਹ।
ਜ਼ੋਰ ਲੱਗ ਰਿਹਾ ਦੀਦੀ।
ਨਾ, ਇੱਥੇ ਬਹਿ ਜਾ ਤੂੰ ਆ ਕੇ।
ਬੇ।
ਨਾ, ਜ਼ੋਰ ਤਾਂ ਨਹੀਂ ਲੱਗ ਰਿਹਾ ਹੈਗਾ, ਸਹੀ ਚੱਲ ਰਿਹਾ। ਓ ਚੱਲ ਮੇਰੀ ਗੱਡੀ। ਮੈਂ ਵੀ ਗੱਡੀ ਚੱਲਣੀ ਪ੍ਰਿੰਸ ਜਾਣਾ।
ਹਾਂ।
ਹੋਰ ਜੀ।
ਪਤਾ ਹੈ ਪ੍ਰਿੰਸ ਕਿੱਥੇ ਜਾ ਰਹੀ ਹੈ?
ਕਿੱਥੇ?
ਅੰਮ੍ਰਿਤਸਰ ਨੂੰ ਜਾਣਾ ਹੈ।
ਓ ਹੋ ਹੋ ਹੋ, ਹਾਂ, ਜਾਣਾ ਦੀਦੀ।
ਹੈ।
ਹਾਂ।
ਹਾਂ, ਮੇਰਾ ਮੰਮੀ ਸਿਰ ਟੱਕੀ, ਮੈਨੂੰ ਤਾਂ ਠੰਡ ਲੱਗੀ ਜਾਂਦੀ ਆ। ਉਹ ਮੇਰੇ ਛੋਲ ਲਿਆ ਕੇ ਧਰ ਦੇਣਗੇ।
ਦੇਖ ਨਾ ਭਾਈ।
ਇਹ ਮੇਰੀ ਗਾੜੀ ਸ਼ੁਕ ਸ਼ੁਕ ਸ਼ੁਕ। ਮੰਮੀ, ਐ ਮੈਂ ਨਹੀਂ ਸੋਚਣਾ ਵੀ ਮੈਂ ਨਿੱਕ ਜੂ। ਮੇਰੀ ਬਾਹਾਂ ਦੇ ਇੱਧਰ ਦੀ ਕਰ।
ਐਵੇਂ ਕਰਕੇ ਲਿਆ ਕਰ ਤੂੰ ਬਸ ਛਾਲ।
ਅਰੇ ਹਮਾਰੇ ਹਮ ਅਸੀਂ ਪਹੁੰਚ ਗਏ ਸੰਗਰੂਰ। ਚੁੱਕ ਚੁੱਕ, ਹਾਂ, ਹੋ ਗਈ ਠੀਕ।
ਹੋ ਗਈ ਚੁੱਕ ਚੁੱਕ।
ਚੁੱਕ ਚੁੱਕ, ਗੱਡੀ ਚੱਲ ਪਈ ਸੀ ਆਪਣੀ ਤਾਂ। ਚਲੋ, ਗੇੜੇ ਕੱਟੋ, ਗੇੜੇ ਕੱਟੋ।
ਇਹਨੂੰ ਕੱਟ।
ਹਾਏ, ਕਿੰਨੀ ਸੋਹਣੀ ਲੱਗਦੀ ਘੁੱਗੀ ਦਾਣੇ ਚੁਗੀ ਜਾਂਦੀ ਹੈ।
ਹੈ।
ਕਿੱਥੇ ਆ ਦੀਦੀ?
ਉਹ ਦੇ।
ਆ ਦੇਖੋ, ਘੁੱਗੀ ਦਾਣਾ ਚੁਗਣ ਲੱਗ ਰਹੀ ਸੀ।
ਹੈ ਹੈ ਹਮਾਰੀ ਘੁੱਗੂ, ਹਮਾਰੀ ਘੁੱਗੂ ਆਊਗਾ ਦਾਣੇ ਚੁਗਣ।
ਉੱਡੇ ਗਿਆ
ਜੰਪ ਮਾਰ ਗਈ।
ਘੁੱਗੀ।
ਇਹ ਅਲੱਗ ਨਹੀਂ ਜਾਣ ਦਿੰਦੀ।
ਓਏ ਭਾਈ, ਹਮ ਚਲੋ, ਤਾਂ ਸੰਗਰੂਰ ਤੋਂ ਵੀ ਅੱਗੇ ਪਹੁੰਚ ਗਏ, ਧੂਰੀ ਲੱਗ ਗਏ।
ਸੁਨਾਮ ਸੰਗਰੂਰ।
ਤੁਸੀਂ ਮੈਨੂੰ ਇਹ ਦੱਸੋ ਵੀ ਧੂਰੀ ਪਹਿਲਾਂ ਹੁੰਦਾ ਕਿ ਮਾਨਸਾ?
ਮੈਂ ਤਾਂ ਲੱਗਦਾ ਮਾਨਸਾ ਦਾ।
ਤੈਨੂੰ ਮੰਮਾ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਗਈ ਨਹੀਂ ਕਦੇ ਧੂਰੀ ਕੰਨੀ।
ਹਾਂ, ਮੈਨੂੰ ਵੀ ਨਹੀਂ ਵੈਸੇ ਪਤਾ ਹੈਗਾ, ਕਿਉਂਕਿ ਮੈਂ ਕਹਿਣ ਲੱਗੀ ਧੂਰੀ ਤੋਂ ਬਾਅਦ ਮਾਨਸਾ ਪਹੁੰਚ ਗਈ।
ਹੂੰ, ਧੂਰੀ ਤਾਂ ਇੱਧਰ ਹੈਗੀ, ਮਾਨਸਾ ਇੱਧਰ।
ਨਾ, ਮਾਨਸਾ ਇੱਧਰ ਆ, ਮਾਨਸੇ ਤੋਂ ਬਾਅਦ ਭਿੱਖੀ ਆਉਂਦੀ ਆ ਮੈਨੂੰ ਲੱਗਦਾ।
ਅੱਛਾ ਹੈ।
ਹਾਂ।
ਭਿੱਖੀ, ਭਿੱਖੀ ਤੋਂ ਬਾਅਦ ਭਿੱਖੀ ਕੈਂਚੀ ਆ, ਭਿੱਖੀ ਤੋਂ ਬਾਅਦ ਗੇਲੇ। ਐ
ओ गेलों में आपका कौन रहता है?
ਮੈਂ ਖੇਡਣ ਗਿਆ ਸੀ ਦੀਦੀ, ਤਾਂ ਪਤਾ।
ਕਿੱਥੇ ਗਿਆ ਤੀ ਖੇਡਣ?
ਗੇਲੇ।
ਗੇਲੇ।
ਤੇ ਹੁਣ ਮੈਂ ਪਤਾ ਕਿੱਥੇ ਪਹੁੰਚ ਗਈ। ਸੰਗਰੂਰ ਤੋਂ ਅੱਗੇ ਧੂਰੀ, ਧੂਰੀ ਤੋਂ ਅੱਗੇ ਕੀ ਹੁੰਦਾ ਫਿਰ?
ਪਤਾ ਨਹੀਂ ਦੀਦੀ, ਜੈਮਨਾਈ ਤੋਂ ਪੁੱਛ ਲਓ। ਦੀਦੀ, ਮੈਂ ਤੁਹਾਨੂੰ ਦੋ ਮਿੰਟ ਦੇ ਅੰਦਰ ਅੰਦਰ ਦੱਸਾਂ।
ਹੂੰ ਨਾ ਨਾ ਨਾ, ਵੀਡੀਓ ਨੀ ਕੱਟਣੀ। ਹਾਂ, ਦੱਸ।
ਉਹ ਤਾਂ ਕੱਟ।
ਨਾ ਨਾ, ਵੀਡੀਓ ਨੀ ਕੱਟਣੀ, ਆਈ ਦੱਸ ਕਿੰਨਾ ਦਾ ਹੁੰਦਾ
ਧੂਰੀ ਤੋਂ ਅੱਗੇ ਬਮਾਲ ਆਉਂਦਾ ਦੀਦੀ।
ਹੈ?
ਬਮਾਲ, ਬਮਾਲ।
ਉਹ ਕੀ ਹੁੰਦਾ?
ਬਮਾਲ ਫੰਡ ਸਾਡਾ ਨਹੀਂ ਹੈਗਾ ਦੀਦੀ।
ਇਹ ਲੰਘ ਜਾ ਪ੍ਰਿੰਸੂ ਏ।
ਹੌਲੀ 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 ਹੌਲੀ, ਜਮੀ ਹੌਲੀ ਹੌਲੀ।
ਓ ਮਾਈ ਗॉड, ਓਏ ਮੈਂ ਕਰ ਲਿਆ।
ਆ ਹੋਰ ਆ ਗਿਆ ਇਹ, ਆ ਉੱਡ ਗਿਆ ਉਹ ਵੀ।
ਹਾਂ, ਉਹ ਤਾਂ ਉੱਡੇ ਗਿਆ।
ਆ ਦੇਖ ਤੂੰ ਤੇ ਚਿੜੀ ਆ ਗਈ ਅੱਜ ਤਾਂ। ਲੈ ਬਈ ਮੰਮੀ, ਹੁਣ ਮੈਨੂੰ ਲਾ ਦੇ, ਹੁਣ ਮੈਂ ਮੰਜੇ ਕੋਲ ਇੱਕ ਅੱਧਾ ਗੇੜਾ ਦੇ ਲਾਂ। ਅਸੀਂ ਆ ਗਏ ਹਾਂ ਜੀ ਸਾਈਕਲ ਚਲਾ ਕੇ ਗੇੜਾ ਕੱਢ ਕੇ, ਉਹਦੇ ਨਾਲ ਨਾਲ ਮੰਜੇ ਤੇ ਗੇੜੇ ਕੱਢਦੇ ਹਾਂ, ਹਨਾ ਪ੍ਰਿੰਸੀ? ਕੀ ਸਬਜ਼ੀ ਬਣਾਵਾਂਗੇ?
ਗੋਭੀ ਬਣਾ ਲੈਨੇ।
ਹਾਏ ਵਾਏ, ਸਰਦੀ ਮੈਂ ਗੋਭੀ
ਬਤਾਊਂ ਬਣਾ ਲੈਨੇ।
ਨਹੀਂ, ਗੋਭੀ ਟੇਸਟ ਲੱਗਦੀ ਹੈ। ਅੰਦਰ ਜਾ ਕੇ ਦੇਖਦੇ ਆਂਗੇ ਆਪਣਾ ਕੀ ਕੁਛ ਆਪਣਾ ਆਪਣੀ ਉਹ ਭਾਲੂ ਜੀ ਆਪਣਾ ਵੇਟ ਕਰ ਰਹੀ ਹੈ।
ਮੋਟੋ।
ਹੁਣ ਬੱਟੋ ਲਵੇ ਚੱਲਦੇ ਹਾਂ, ਬਸ ਕੱਟ ਦੇ।
ਉਹ ਵੀ ਪ੍ਰਿੰਸ।
ਵਧੀਆ ਬੇਬੇ।
ਠੀਕ ਆ।
ਹਾਂ, ਤੂੰ ਸੁਣਾ।
ਹਾਂ, ਠੀਕ ਆ, ਜਮਾ ਵਧੀਆ ਵਾ। ਇਹ ਗੋਡਾ ਦੁਖਦਾ ਤੀ, ਮੈਂ ਕਿਹਾ ਥੋੜਾ ਜਿਹਾ ਸਾਈਕਲ ਹੀ ਚਲਾ ਲਾ, ਮੈਂ ਕਿਹਾ ਮੈਂ ਕਿਹਾ ਸੈੱਟ ਹੀ ਹੋ ਜੇ।
ਓ ਇੱਧਰ ਇੱਧਰ ਇੱਧਰ
ਫਰਕ ਲੱਗ ਰਿਹਾ ਬੇਬੇ।
ਹਜੇ ਤਾਂ ਕੁਛ ਪਤਾ ਨਹੀਂ ਲੱਗਦਾ, ਉਹ ਤਾਂ ਪਤਾ ਨਹੀਂ ਲੱਗਦਾ, ਜਦੋਂ ਤੁਰਦੀ ਆਂਗੀ ਉਦੋਂ ਵਜਨ ਨਹੀਂ ਆਉਂਦਾ ਗੋਡੇ ਤੇ, ਚੰਗਿਆੜਾ ਹੀ ਨਿਕਲਦੀਆਂ ਜਮਾਂ।
ਲਈਆਂ ਜਾ ਰਹੀਆਂ ਨੇਗੀਆਂ ਸੈਲਫੀਆਂ।
ਲਾਲ ਪੰਨੇ ਵਾਲੀ ਗੋਲੀ ਖਾ ਲਾ ਬੇਬੇ। ਦਰਦ ਨੂੰ ਜਮੀ ਮਾਰੂ ਕੇ ਭਗਾ ਕੇ।
ਹਾਂ, ਦੁਕਾਨ ਖੋਲ੍ਹਣ ਦੇ ਡਾਕਟਰ ਨੂੰ, ਫੇਰ ਦੇਖਦੀ ਹਾਂ, ਲਿਆਉਂਦੀ ਆਂਗੀ ਲਾਲ ਪੰਨੇ ਵਾਲੀ
ਮੇਰੀ ਮਾਂ ਇੰਨੀਆਂ ਖਾਂਦੀ ਆ,
ਤੁਲਸੀ ਪੱਤਾ ਲਿਆ ਕੇ ਰੱਖਦੀ ਹਾਂ।
ਇੱਕ ਇੱਕ ਗੋਲੀ ਰੋਜ਼ ਦੀ ਹੁੰਦੀ।
ਉਹ ਅਸੀਂ ਨੇ ਐਕਸਰਸਾਈਜ਼ ਕਰ ਲਈ, ਮੰਜੇ ਦੇ ਆਲੇ ਦੁਆਲੇ ਗੇੜੇ ਕੱਢ ਲਏ ਤੇ ਨਾਲ ਅਸੀਂ ਨੇ ਕੀ ਕਹਿੰਦੇ ਐਕਸਰਸਾਈਜ਼ ਉੱਧਰ ਸਾਈਕਲ ਤੇ ਕਰ ਲਈ ਤੇ ਨਾਲ ਨਾਲ ਅਸੀਂ ਇੱਕ ਆਪਣੀ ਇੰਸਟਾਗ੍ਰਾਮ ਦੀ ਵੀਡੀਓ ਬਣਾ ਲਈ, ਬਹੁਤ ਮਜ਼ਾ ਆਇਆ। ਉਹਦੇ ਨਾਲ ਨਾਲ ਸਾਨੇ ਫੋਟੋਆਂ ਕਲਿੱਕ ਕੀਤੀਆਂ ਨਾਲ ਨਾਲ।
ਦੀਦੀ ਅੱਜ ਖੁਸ਼ ਕਰਤੀ।
ਹਾਂ, ਬਹੁਤ ਮਜ਼ਾ ਆਇਆ ਸੱਚੀ ਹੋਈ, ਬਹੁਤ ਜ਼ਿਆਦਾ। ਮੈਨੂੰ ਐਂ ਲੱਗਦਾ ਜਦੋਂ ਮੰਮੀ ਨਾਲ ਕੰਮ ਕਰਦੇ ਤੇ ਇੱਥੇ ਜ਼ਿਆਦਾ ਮਜ਼ਾ ਨਹੀਂ ਆਉਂਦਾ।
ਹੈਂ?
ਮੰਮੀ ਨਾਲ ਕੰਮ ਕਰਦੇ ਜਦੋਂ ਜ਼ਿਆਦਾ ਮਜ਼ਾ ਨਹੀਂ ਆਉਂਦਾ। ਜਦੋਂ ਇਕੱਲੇ ਜੇ ਸੀਗੇ ਉਹ ਸੁੰਨ ਜਿਹਾ ਹੋਏ ਸੀ ਬੈਠੇ ਬੈਠੇ।
ਹਾਂ।
ਲੈ ਭਾਈ ਮੰਮੀ, ਮੁਝੇ ਗੇਰ ਮਤ ਦਿਓ। ਵੀ ਮੇਰੀ ਮੰਮੀ ਤਾਂ ਘਰੇ ਮੈਨੂੰ ਕਹਿ ਨਹੀਂ ਰਹੀ ਵੀ ਵੀ ਮੇਰਾ ਗੋਡਾ ਦੁਖਦਾ, ਮੈਨੂੰ ਕਿੰਨਾ ਮੈਂ
ਬੇਬੇ, ਹੁਣ ਫਰਕ ਲੱਗਦਾ?
ਨਾ।
ਹਾਂ, ਲੱਗਦਾ ਥੋੜਾ ਜਿਹਾ।
ਨਾ ਨਾ ਨਾ, ਕੋਈ ਫਰਕ ਨਹੀਂ।
ਮਾੜਾ ਜਿਹਾ ਲੱਗਦਾ, ਖੜ ਜਾ ਬਾਕੀ।
ਮੰਮੀ ਦੇਖ ਕੇ
ਆਏ ਨਹੀਂ ਮਾਰ ਲੈ।
ਮੈਂ ਤਾਂ ਮੰਮੀ ਬਸ ਪੋਲੀ ਜੀ ਹੁਣ ਛਾਲ ਮਾਰ ਦੂੰਗੀ।
ਭੋਲੀ ਜੀ ਛਾਲ।
ਉਹ ਦੂਰ ਨਾ ਮਾਰੀ, ਮਾਰੀ ਮਾਰੀ।
ਇਹ ਆਦੇ ਵੱਧ ਵਜਨ ਮੈਨੇ ਉੱਧਰ ਗੇਟ ਤੇ ਕੀਤਾ ਉਹਦਾ।
ਹਾਂ, ਬੋਲਿਆ ਜਾ ਗਿਆ ਬੜਾ। ਨਾਲੇ ਤਾਂ ਤੂੰ ਸੌਖੀ, ਨਾਲੇ ਮੈਂ ਸੌਖੀ।
ਨਾਲੇ ਮੈਂ ਸੌਖੀ, ਨਾਲੇ ਮੈਂ ਸੌਖੀ, ਨਾਲੇ ਤੂੰ ਸੌਖੀ।
ਹੱਥ ਜਿਵੇਂ ਠਰ ਗਏ ਤੇਰੇ ਤਾਂ।
ਮੇਰੇ ਤਾਂ ਜਮਾਂ ਸੁੰਨ ਹੋ ਰਹੇ ਨੇ ਹੱਥ, ਪਰ ਮਜ਼ਾ ਆ ਗਿਆ ਅੱਜ ਦਾ।
ਹੋਰ। ਹੋਰ।
ਲੋ ਬਈ, ਹੁਣ ਆਪਾਂ ਆਪਣੇ ਉਹੀ ਸਥਾਨ ਤੇ ਬਿਰਾਜਮਾਨ ਹੋਵਾਂਗੇ।
ਜੀ ਜਾਣੀ ਕਰਦਾ ਸੀ ਆਉਣ ਦਾ, ਹਨਾ ਦੀਦੀ? ਜੀ ਜਾ ਲੱਗ ਗਿਆ ਸੀ।
ਹੈਂ?
ਜੀ ਤਾਂ ਬਹੁਤ ਲੱਗ ਰਿਹਾ ਸੀ, ਫਿਰ ਠੰਡ ਵਾਲੀ ਹੋ ਰਹੀ ਹੈ, ਹਵਾ ਚੱਲ ਰਹੀ ਹੈ।
ਮੇਰਾ ਨਾ ਪਤਾ ਕੀ ਹੈ ਫਰੈਂਸੀ, ਪਹਿਲਾਂ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਜਿਵੇਂ ਬਾਹਰੇ ਬਾਹਰ ਜਾ ਮੇਰੇ ਮੇਰਾ ਅੰਦਰ ਆਉਣ ਨੂੰ ਜੀ ਨਹੀਂ ਕਰਦਾ।
ਹਾਂ, ਕਿਉਂਕਿ ਅੰਦਰ ਸਾਰਾ ਦਿਨ ਬੈਠੀ ਰਹਿੰਦੇ, ਜੀ ਅੱਕ ਜਾਂਦਾ।
ਹੂੰ ਮੈਂ ਬੂਟ ਖਿੱਚੀ ਮੇਰੇ।
ਹੁਣ ਨਹੀਂ ਲੱਗਦਾ ਦੀਦੀ ਇੱਟਾਂ ਜੀਆਂ।
ਨਾ, ਹੁਣ ਹਟ ਗਈਆਂ, ਬਾਲੇ ਚਿਰ ਤੋਂ ਪਾਏ ਨੇ।
ਹਾਂ, ਹੁਣ ਨਹੀਂ ਲੱਗੀਆਂ। ਜਦੋਂ ਪਾਈਆਂ ਬਈ, ਜਦੋਂ ਪਾਈਆਂ, ਮੈਂ ਤਾਂ ਪਾਉਂਦੀ ਨਹੀਂ ਹੁੰਦੀ ਬੂਟ, ਪਤਾ ਹੀ ਨਹੀਂ ਪਤਾ ਕਿੰਨੇ ਟਾਈਮ ਬਾਅਦ ਪਾਏ। ਮੈਂ ਤਾਂ ਚੱਪਲਾਂ ਪਾ ਕੇ ਬਾਹਰ ਜਾਂਦੀ ਹੁੰਦੀ ਹਾਂ।
ਹਾਏ, ਕੀ ਵਿੱਚ ਰੱਖ ਗਿਆ ਦੇਖ।
ਹਾਂ, ਉਮੀਦ ਕਰਦੇ ਹਾਂ ਸਾਡਾ ਛੋਟਾ ਜਿਹਾ ਬਲੌਗ, ਸਾਡੀ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜ਼ਰੂਰ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਜ਼ਿੰਦਗੀ 'ਚ ਦੁੱਖ ਤਕਲੀਫਾਂ ਸਭ ਦੇ ਹੁੰਦੀਆਂ ਨੇ, ਦੁੱਖ ਤਕਲੀਫਾਂ ਨਾਲ ਲੜਨਾ ਝਗੜਨਾ ਸਿੱਖੋ ਤੇ ਨਾਲ ਨਾਲ ਆਪਣੀ ਮਤਲਬ ਫੇਸ 'ਤੇ ਜਿਹੜੀ ਸਮਾਈਲ ਹੈ ਇਹਨੂੰ ਬਿਲਕੁਲ ਵੀ ਗੁੰਮ ਨਾ ਹੋਣ ਦਿਓ। ਸੇਮ ਮੇਰੀ ਜ਼ਿੰਦਗੀ 'ਚ ਵੀ ਬਹੁਤ ਸਾਰੀਆਂ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਪਰ ਉਹ ਸਾਰੀਆਂ ਇੱਕ ਸਾਈਡ 'ਤੇ, ਪਰ ਫਿਰ ਵੀ ਆਪਣੀ ਫੈਮਿਲੀ ਦੇ ਲਈ ਲਾ ਲਓ, ਆਪਣੇ ਦਿਲ ਦੇ ਲਈ ਲਾ ਲਓ, ਆਪਦੇ ਕੰਮ ਦੇ ਲਈ ਲਾ ਲਓ, ਖੁਸ਼ ਰਹਿਣਾ ਪੈਂਦਾ, ਕਿਉਂਕਿ ਜ਼ਿੰਦਗੀ ਜਿਵੇਂ ਦੀ ਵੀ ਮਿਲੀ ਹੈ ਉਹਨੂੰ ਆਪਾਂ ਜਿਉਣਾ ਤਾਂ ਹੈਗਾ ਆਪਾਂ, ਕਿਉਂਕਿ ਇੰਨੀ ਨੀਚੀ ਸੋਚ ਦੇ ਮਾਲਕ ਹੈ ਨਹੀਂ ਗੇ ਵੀ ਆਪਾਂ ਜਿਉਣਾ ਹੀ ਨਹੀਂ, ਆਪਾਂ ਤਾਂ ਗਏ, ਆਪਾਂ ਤਾਂ ਗਏ। ਆਪਾਂ ਜਿਉਣਾ ਜਿਵੇਂ ਦੀ ਮਰਜ਼ੀ ਜ਼ਿੰਦਗੀ, ਆਪਾਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਜਿਉਣਾ, ਇੰਜੋਏ ਕਰਨਾ, ਖੁਸ਼ ਰਹਿਣਾ। ਸੋ ਸਾਰੇ ਜਣੇ ਕਮੈਂਟ ਕਰਿਓ ਸਾਡੀ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you vlog ਨੂੰ ਪੂਰਾ ਦੇਖਣ ਲਈ।
ਤੇ ਜਿਹੜੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਆ, ਜ਼ਰੂਰ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਵੀਡੀਓ ਨੂੰ ਸਾਰੇ ਜਣੇ ਫਟਾਫਟ ਲਾਈਕ ਕਰ ਦਿਓ ਜਿਨ੍ਹਾਂ ਹੁਣ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈਗਾ। ਆਪਣਾ ਪਿਆਰਾ ਜਿਹਾ ਇੱਕ ਲਾਈਕ ਦੇ ਕੇ ਜਾਓ ਵੀਡੀਓ ਨੂੰ। Bye bye friends.